ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਬਾਈ ਜੀ ਉਹਨਾਂ ਨੂੰ ਰਿਕਵੈਸਟ ਆ, ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ, ਹਨਾ। ਤੇ ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ, ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਤੁਸੀਂ ਆਪਣੀ ਐਡ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਬਾਈ ਜੀ ਇਸ ਵੀਡੀਓ ਚਾਰ Tractor, ਇੱਕ ਜੈਕ ਵਾਲਾ ਟਰਾਲਾ ਲੈ ਕੇ ਆਏ ਆ। ਵੀਰ ਦਾ ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਸਤੱਤਰ ਤੇ ਪੱਚੀ ਨੌ ਸੌ ਪਚਵੰਜਾ ਬਾਈ ਜੀ ਮੋਬਾਈਲ ਨੰਬਰ ਹੈ। ਤੇ ਵੀਰ ਦੇ ਘਰੇ ਏਜੰਸੀ ਲੱਗੀ ਜਾਂਦੀ ਆ, ਜਿਹੜਾ Tractor ਜਿਹੜਾ ਟਰਾਲਾ ਤੁਹਾਡਾ ਜੀ ਕਰਦਾ ਤੁਸੀਂ ਲੈ ਸਕਦੇ ਹੋ ਨਾ। ਪਹਿਲਾਂ ਗੱਲ ਕਰਦੇ ਹਾਂ ਆਪਾਂ Tractor ਬਾਰੇ ਬਾਈ ਜੀ। ਮੈਸੀ ਫਰਗੂਸਨ ਬਾਈ ਜੀ ਬਵੰਜਾ ਪੰਤਾਲੀ ਮਾਡਲ ਹੈਗਾ, ਦੋ ਹਜ਼ਾਰ ਦਸ ਮਾਡਲ ਹੈਗਾ, ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ। ਪੈਂਤੀ ਤੋਂ ਚਾਲੀ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ, ਪੈਂਤੀ ਤੋਂ ਚਾਲੀ ਪੈਸੇ Tractor ਦੇ ਟਾਇਰ ਆ, ਚੁਰੰਜਾ ਐਚ ਪੀ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਹਨਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਡਿਮਾਂਡ ਹੈਗੀ ਆ ਬਾਈ ਜੀ ਇਹਦੀ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵੀਰੋ ਨੇ ਕਹਿੰਦੇ ਪੂਰਾ ਵਧੀਆ ਮਾਣ ਤਾਨ ਆਪਾਂ ਕਰ ਦਿਆਂਗੇ। ਦੋ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਮੁੱਲ ਆ। ਅੱਗੇ Tractor ਹੈਗਾ ਬਾਈ ਜੀ ਸੋਨਾਲੀਕਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਸੋਨਾਲੀਕਾ ਸੱਤ ਸੌ ਪੰਜਾਹ ਤੇ ਮਾਡਲ ਹੈਗਾ ਦੋ ਹਜ਼ਾਰ ਚਾਰ ਮਾਡਲ Tractor ਹੈਗਾ ਬਾਈ ਜੀ, ਪੰਜਾਬ ਨੰਬਰ ਦਾ Tractor ਆ, ਪਹਿਲੇ ਨਾਮ ਦਾ Tractor ਆ, ਚਾਰ ਮਾਡਲ ਆ, ਪੰਜਾਬ ਨੰਬਰ ਤੇ ਪਹਿਲੇ ਨਾਮ ਦਾ Tractor ਆ ਬਾਈ ਜੀ। ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਇੰਜਨ ਗੀਅਰ ਲਿਫਟ ਦੀ ਫੁੱਲ ਗਾਰੰਟੀ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਤਾਂ ਬਾਈ ਜੀ ਇਹਦੇ ਹੈਗੇ ਆ ਪਚਾਨਵੇਂ ਪੈਸੇ ਤੇ ਪਿਛਲੇ ਟਾਇਰ ਹੈਗਾ ਬਾਈ ਜੀ ਪੰਤਾਲੀ ਪੈਸੇ Tractor ਦੇ ਟਾਇਰ ਪਏ ਆ। ਸਾਈਡ ਗੀਅਰ Tractor ਹੈਗਾ ਬਾਈ ਜੀ, ਟਾਇਰਡ ਤੇ ਐਂਡ ਨਾਲ ਦੀ ਆ Tractor ਦੇ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਹਨਾ। ਪੂਰੀ ਫੁੱਲ ਗਾਰੰਟੀ ਆ ਵੀਰ ਦੀ, ਹਨਾ। ਲਿਫਟ ਪੰਪ ਵਗੈਰਾ Tractor ਦੇ ਨਾਲ ਦਾ ਗਾ, ਪੂਰਾ ਫੁੱਲ ਸੀਲਡ ਇੰਜਣ ਹੈਗਾ। ਤੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਦਾ ਹੈਗਾ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਵਧੀਆ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਹੈਗਾ ਬਾਈ ਜੀ ਫਾਰਮ ਟਰੈਕ ਸੱਠ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਤੇ ਮਾਡਲ ਹੈਗਾ Tractor ਦਾ ਦੋ ਹਜ਼ਾਰ ਦੋ ਮਾਡਲ Tractor ਹੈਗਾ ਬਾਈ ਜੀ ਇਹ, ਪੰਜਾਬ ਨੰਬਰ ਦਾ Tractor ਆ, ਹਨਾ। ਦੋ ਹਜ਼ਾਰ ਦੋ ਮਾਡਲ ਆ, ਪੰਜਾਬ ਨੰਬਰ ਦਾ Tractor ਆ, ਡਬਲ ਕਲੱਚ Tractor ਆ ਬਾਈ ਜੀ। ਸਾਰਾ Tractor ਪੂਰਾ ਵਧੀਆ ਓਰੀਜਨਲ ਆ, ਹਨਾ। ਸਾਰੇ ਟਰੈਕਟਰਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਆਪਣੀ ਬਾਈ ਜੀ ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਵੀ Tractor ਦੀ, ਹਨਾ। ਵੀਰ ਜਿਵੇਂ ਆਪਾਂ ਨੂੰ ਕਹਿੰਦੇ ਆਪਾਂ ਵੀਡੀਓ ਪਾ ਦਿੰਨੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ Tractor ਪਿਆ, ਡਬਲ ਕਲੱਚ Tractor ਹੈਗਾ ਬਾਈ ਜੀ ਇਹ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, ਪਚਵੰਜਾ ਤੋਂ ਪੰਜਾਹ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ, ਪੰਜਾਹ ਤੋਂ ਪਚਵੰਜਾ ਪੈਸੇ ਟਾਇਰ ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ ਹੈਗਾ, ਬਾਹੀ ਤੇ ਚੱਲਿਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਸੈਲਫ ਸਟਾਰਟ Tractor ਹੈਗਾ, ਪੂਰੇ ਵਧੀਆ ਹਾਲਤ ਦਾ Tractor ਪਿਆ ਹੈਗਾ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਆਪਾਂ, ਡਿਮਾਂਡ ਇਹਦੀ ਹੈਗੀ ਆ ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਹੈਗਾ ਬਾਈ ਜੀ Tractor ਦਾ, ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਸੋਹਣਾ ਵੀਰ ਹੋਣਾ ਕਹਿੰਦੇ ਆਪਾਂ ਮਾਣ ਤਾਨ ਕਰ ਦਿਆਂਗੇ। ਅਗਲੇ Tractor ਦੀ ਗੱਲ ਕਰੀਏ, ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ। ਮੈਸੀ ਫਰਗੂਸਨ Tractor ਹੈਗਾ ਬਾਈ ਜੀ। ਮਾਡਲ ਹੈਗਾ ਉੱਨੀ ਸੌ ਛਿਆਨਵੇਂ ਮਾਡਲ Tractor ਹੈਗਾ ਬਾਈ ਜੀ, ਉੱਨੀ ਸੌ ਛਿਆਨਵੇਂ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ ਬਾਈ ਜੀ। ਇੱਦਾਂ ਦੇ Tractor ਬਾਈ ਜੀ ਹੁਣ ਪੰਜਾਬ 'ਚ ਬਹੁਤ ਹੀ ਘੱਟ ਮਿਲਦੇ ਹੈਗੇ। ਬਹੁਤ ਹੀ ਸਾਫ਼ Tractor ਪਿਆ ਹੈਗਾ। ਇਹ ਤਾਂ ਬਾਈ ਜੀ ਸ਼ੋਅ ਵਾਸਤੇ ਵੀ Tractor ਰੱਖਿਆ ਜਾ ਸਕਦਾ, ਸ਼ਿੰਗਾਰ ਕੇ Tractor ਰੱਖਣਾ ਤਾਂ ਬਹੁਤ ਹੀ ਜੱਚਦਾ ਅੱਜ ਕੱਲ੍ਹ Tractor ਇਹ। ਅਤੇ ਵਧੀਆ Tractor ਪਿਆ, ਪੂਰਾ ਵਧੀਆ ਹਾਲਤ ਦਾ Tractor ਆ। ਟਾਇਰ ਦੀ ਗੱਲ ਕਰੀਏ, ਪਚਾਸੀ ਪੈਸੇ ਤੋਂ ਉੱਤੇ Tractor ਦੇ ਟਾਇਰ ਹੀ ਪਏ ਆ ਬਾਈ ਜੀ। ਰੰਗ ਪੇਂਟ ਪੂਰੀ ਵਧੀਆ ਹਾਲਤ ਦਾ ਰੰਗ ਪੇਂਟ ਪਿਆ ਹੈਗਾ। ਇੰਜਨ ਗੇਅਰ ਦੀ ਤਾਂ ਫੁੱਲ ਗਰੰਟੀ ਆ Tractor ਦੀ ਬਾਈ ਜੀ। ਪੂਰਾ ਓਕੇ ਕੰਡੀਸ਼ਨ ਆ, ਫੁੱਲ ਓਕੇ, ਵਧੀਆ Tractor ਪਿਆ ਹੈਗਾ, ਪੂਰਾ ਹਾਲਤ ਵਧੀਆ ਪਈ ਆ Tractor ਦੀ। ਵੀਡੀਓ 'ਚ ਜਿੱਦਾਂ ਦਾ ਵੀਡੀਓ 'ਚ ਮਿਲੂ ਤੁਹਾਨੂੰ ਉੱਦਾਂ ਦਾ ਹੀ ਮਿਲੂਗਾ, ਆਪਣੀ ਕੋਈ ਗਰੰਟੀ ਨਹੀਂ, ਵੀਰ ਦੀ ਫੁੱਲ ਗਰੰਟੀ ਆ। ਡਿਮਾਂਡ ਵੀ ਸਿਰਫ ਹੀ Tractor ਦੀ ਡੇਢ ਲੱਖ ਰੁਪਈਆ ਮੁੱਲ ਆ, ਸਿਰਫ ਡੇਢ ਲੱਖ ਰੁਪਈਆ ਮੁੱਲ ਆ। ਮੌਕੇ 'ਤੇ ਵੀਰ ਕਹਿੰਦੇ ਇਹ 'ਚੋਂ ਵੀ ਆਪਾਂ ਮਾਣ ਤਾਨ ਹੋਰ ਕਰ ਦਿਆਂਗੇ ਤੁਹਾਡਾ, ਡੇਢ ਲੱਖ ਰੁਪਈਆ ਮੁੱਲ ਆ। ਅੱਗੇ ਸੰਦ ਹੈਗਾ ਬਾਈ ਜੀ ਟਰਾਲਾ, ਇਸੇ ਵੀਰ ਦਾ ਹੀ ਟਰਾਲਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਅਤੇ ਟਰਾਲਾ ਹੈਗਾ ਬਾਈ ਜੀ ਸੋਲਾਂ ਸੱਤ ਦਾ ਬਾਈ ਜੀ ਟਰਾਲਾ ਗਾ, ਦੋ ਹਜ਼ਾਰ ਚਾਰ ਮਾਡਲ ਟਰਾਲਾ ਗਾ ਹੈ ਨਾ। ਸੋਲਾਂ ਸੱਤ ਦਾ ਟਰਾਲਾ, ਦੋ ਹਜ਼ਾਰ ਚਾਰ ਮਾਡਲ ਆ, ਡਬਲ ਜੈਕ ਟਰਾਲਾ ਗਾ ਬਾਈ ਜੀ। ਰੰਗ ਪੇਂਟ ਹੋਇਆ ਵਾ, ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰਾਲਾ ਪਿਆ ਗਾ। ਜੇਕਰ ਆਪਾਂ ਟਰਾਲੇ ਦੇ ਵਜਨ ਦੀ ਗੱਲ ਕਰੀਏ ਤਾਂ ਵਜਨ ਹੈਗਾ ਬਾਈ ਜੀ ਬੱਤੀ ਕੁਆਂਟਲ ਵਜਨ ਆ ਟਰਾਲੇ ਦਾ, ਬੱਤੀ ਕੁਆਂਟਲ ਵਜਨ ਆ। ਡਬਲ ਜੈਕ ਲੱਗਿਆ ਹੋਇਆ, ਪੂਰਾ ਫੁੱਲ ਹੈਵੀ ਤੇ ਵਧੀਆ ਜੈਕ ਲੱਗਿਆ, ਵਧੀਆ ਕੰਪਨੀ ਦਾ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ। ਟਾਟਾ ਸੇਲ ਦਾ ਸਾਰਾ ਮਾਲ ਲੱਗਿਆ ਹੋਇਆ, ਟਾਟਾ ਸੇਲ ਦਾ ਬਾਈ ਜੀ। ਪੰਜਾਹ ਤੋਂ ਪਚਵੰਜਾ ਪੈਸੇ ਪੱਕੇ ਟਾਇਰ ਆ, ਫਰਸ਼ ਵਗੈਰਾ ਬਿਲਕੁਲ ਬੇਦਾਗ ਆ ਹਨਾ। ਜੇਕਰ ਆਪਾਂ ਬੈੱਡ ਦੀ ਗੱਲ ਕਰੀਏ ਤਾਂ ਪਾਈਪਾਂ ਵਾਲਾ ਬੈੱਡ ਲੱਗਿਆ ਹੋਇਆ ਹੈਗਾ ਟਰਾਲੇ ਦੇ ਸਮੇਤ ਜਾਲੀ ਬਾਈ ਜੀ। ਦਸ ਨਟੀ ਹੱਬ ਲੱਗੀ ਹੋਈ ਆ ਬਾਈ ਜੀ ਤੇ ਦਸ ਇੰਚੀ ਚਾਸੀ ਲੱਗੀ ਹੋਈ ਆ ਟਰਾਲੇ ਦੇ। ਫਰਸ਼ ਵਗੈਰਾ, ਵਾੜ ਵਗੈਰਾ ਬਿਲਕੁਲ ਬੇਦਾਗ ਆ, ਚੈੱਕ ਕਰ ਸਕਦੇ ਹੋ ਤੁਸੀਂ। ਡਾਲਾ ਸਾਈਡ ਤੋਂ ਖੁੱਲਦਾ ਬਾਈ ਜੀ। ਤੇ ਰੇਟ ਇਹਦਾ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ। ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ। ਧੰਨ ਬਾਈ ਜੀ। ਤੁਹਾਨੂੰ ਜੇਕਰ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਰ ਬਣੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਕਰ ਲਓ, ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਆ ਕਰੋ। ਧੰਨਵਾਦ ਬਾਈ ਜੀ।